ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸਾਂ ਇਸ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਦੀ ਸੰਥਿਆ ਕਰਨੀ ਹੈ। ਜਦੋਂ ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ ਤੇ ਸੰਗਤ ਜੀ ਗਲਤ ਉਚਾਰਨ ਕੀਤਾ ਜਾਂਦਾ ਹੈ। ਇਹ 662 ਅੰਗ ਤੇ ਪਾਵਨ ਪਵਿੱਤਰ ਸ਼ਬਦ ਆਉਂਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ। ਧਨਾਸਰੀ ਮਹੱਲਾ ਪਹਿਲਾ, ਘਰ ਤੀਜਾ ਪਹਿਲਾ, ਪਹਿਲੇ ਪਾਤਸ਼ਾਹ ਦੀ ਬਾਣੀ ਹੈ ਧਨਾਸਰੀ ਰਾਗ ਦੇ ਵਿੱਚ। ਘਰ ਤੀਜਾ ਤੀਜੇ ਸੁਰਤਾਲ ਦੇ ਵਿੱਚ ਗਾਉਣ ਦਾ ਹੁਕਮ ਹੈ। ਘਰ ਤੀਜਾ ਤੀਜੇ ਸੁਰਤਾਲ ਦੇ ਵਿੱਚ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਾਲ ਨਾਹੀ ਜੋਗ ਨਾਹੀ, ਇੱਥੇ ਵਿਸਰਾਮ ਹੈ। ਨਾਹੀ ਤੇ ਵਿਸਰਾਮ ਲਾਉਣਾ ਹੈ। ਨਾਹੀ ਸਤ ਕਾ ਢੱਬ, ਢੱਬ ਬੋਲਣਾ ਹੈ। ਸੰਗਤ ਜੀ ਧਿਆਨ ਰੱਖਣਾ, ਇਹ ਅਧਕ ਲਾ ਕੇ ਉਚਾਰਨ ਕਰਨਾ ਹੈ। ਢੱਬ ਤੇ ਪੋਲਾ ਉਚਾਰਨ ਨਹੀਂ ਕਰਨਾ, ਟੱਬ ਨਹੀਂ ਕਹਿਣਾ, ਢੱਬ, ਢੱਬ ਉਚਾਰਨ ਕਰਨਾ, ਕੱਸ ਕੇ ਬੋਲਣਾ। ਥਾ ਨਸ਼ਟ ਜਗ ਭ੍ਰਿਸ਼ਟ ਹੋਏ, ਹੋਏ ਤੇ ਵਿਸਰਾਮ ਹੈ। ਇਹਨੂੰ ਆਮ ਸੰਗਤਾਂ ਪੜ੍ਹ ਜਾਂਦੀਆਂ ਥਾਨ ਸੱਟ, ਥਾਨ ਸੱਟ ਉਚਾਰ ਨਹੀਂ ਕਰਨਾ। ਥੱਥਾ ਜਿਹੜਾ ਹੈ, ਥੱਥੇ ਨੂੰ ਕੰਨਾ ਇਹ ਵੱਖਰਾ ਕਰ ਦੇਣਾ, ਸੰਬੰਧਕ ਲਾ ਕੇ ਨੰਨਾ ਉੱਤੇ ਅਧਕ ਲਾਉਣਾ ਹੈ। ਨੰਨਾ ਉੱਤੇ ਅਧਕ ਲਾ ਕੇ ਸੱਸਾ ਤੇ ਟੈਂਕਾ, ਥਾ ਨਸ਼ਟ, ਥਾ ਨਸ਼ਟ ਉਚਾਰਨ ਕਰਨਾ। ਥਾ ਨਸ਼ਟ ਜਗ ਭ੍ਰਿਸ਼ਟ ਹੋਏ, ਭ੍ਰਿਸ਼ਟ ਪੜ੍ਹਨਾ, ਭਰ ਸੱਟ ਨਹੀਂ ਕਹਿਣਾ। ਭ੍ਰਿਸ਼ਟ ਕਿਵੇਂ ਉਚਾਰਨ ਹੋਣਾ ਹੈ? ਭੱਬੇ ਨੂੰ ਸੰਗਤ ਜੀ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਭ੍ਰਿਸ਼ਟ ਪਾ ਭੱਬਾ ਮੁਕਤਾ ਭਾ ਵੱਖਰਾ ਕਰਦੇ ਨੇ, ਰਿਸ਼ਟ ਰਾਰੇ ਸਿਆਰੇ ਸੱਸਾ ਤੇ ਟੈਂਕਾ। ਭ੍ਰਿਸ਼ਟ ਹੋਏ, ਇੱਥੇ ਵਿਸਰਾਮ ਹੈ। ਡੂਬਤਾ ਇਵ ਜਗ ਕਲ ਮਹਿ RAM ਨਾਮ ਸਾਰ। ਅੱਖੀ, ਅੱਖੀ ਪਾਠ ਕੱਸ ਕੇ ਬੋਲਣਾ, ਅੱਖੀ ਨਹੀਂ ਕਹਿਣਾ, ਅੱਖੀ। ਅੱਖੀ ਤਾਂ ਮਿਟ ਹੈ ਨਾਕ ਪਕੜ ਹੈ, ਇੱਥੇ ਵਿਸਰਾਮ ਹੈ। ਠੱਗਣ ਕੋ ਸੰਸਾਰ ਰਹਾਉ, ਆਂਟ ਸੇਤੀ ਨਾਕ ਪਕੜ ਹੈ, ਇੱਥੇ ਵਿਸਰਾਮ ਲਾਉਣਾ ਹੈ। ਸੂਝਤੇ ਤਿੰਨ ਲੋ, ਲੱਲੇ ਨੂੰ ਹੋੜਾ ਤੇ ਐੜਾ ਮੁਕਤਾ ਹੈ, ਲੋ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੂਝਤੇ ਤਿੰਨ ਲੋ, ਮਗਰ ਪਾਛੈ ਕਛ ਨਾ ਸੂਝੈ। ਹੁਣ ਇਹ ਧਿਆਨ ਰੱਖਣਾ ਕਿ ਜਿਹੜਾ ਮਗਰ ਪਾਠ ਇਹ ਪੋਲਾ ਹੈ, ਮੱਗਰ ਨਹੀਂ ਕਹਿ ਦੇਣਾ, ਮਗਰ ਪੋਲਾ ਉਚਾਰਨ ਕਰਨਾ, ਅਧਕ ਤੋਂ ਰਹਿਤ ਪੜ੍ਹਨਾ। ਮਗਰ ਪਾਛੈ, ਪਾਛੇ ਨਹੀਂ ਕਹਿਣਾ, ਪਾਛੈ ਦਲਾਵਾਂ ਦੇ ਨਾਲ। ਪਾਛੈ ਕਛ ਨਾ ਸੂਝੈ, ਸੂਝੇ ਨਹੀਂ ਪੜ੍ਹਨਾ, ਸੂਝੈ ਦਲਾਵਾਂ ਦੇ ਨਾਲ ਉਚਾਰਨ ਹੋਣਾ, ਇੱਥੇ ਵਿਸਰਾਮ ਲੱਗੇਗਾ। ਸੂਝੈ। ਇਹੋ ਪਦਮ ਅਲੋ, ਅਲੋ ਐੜਾ ਪਿੱਛੇ ਮੁਕਤ ਹੈ, ਅਲੋ ਇਸ ਤਰ੍ਹਾਂ। ਇਹਨੂੰ ਇਹ ਨਹੀਂ ਪੜ੍ਹਨਾ, ਇਹੋ ਹਾਹੇ ਔਂਕੜ, ਇਹੋ ਪਦਮ ਅਲੋ, ਅਲੋ ਇਸ ਤਰ੍ਹਾਂ।
ਖੱਤਰੀਆ ਤਾ ਧਰਮ ਛੋਡਿਆ, ਇੱਥੇ ਵਿਸਰਾਮ ਹੈ। ਮਲੇਸ਼ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਇੱਥੇ ਵਿਸਰਾਮ ਹੈ। ਧਰਮ ਕੀ ਗਤ ਰਹੀ, ਅਸ਼ਟ ਸਾਜ ਸਾਜ ਪੁਰਾਣ ਸੁੱਧ ਹੈ, ਇੱਥੇ ਵਿਸਰਾਮ ਹੈ। ਕਰਹਿ ਵੇਦ ਅਭਿਆਸ, ਅਭਿਆਸ ਇਕੱਠਾ ਪਾਠ ਹੈ। ਬਿਨ ਨਾਮ ਹਰ ਕੇ ਮੁਕਤ ਨਾਹੀ, ਨਾਹੀ ਤੇ ਵਿਸਰਾਮ ਲਾਉਣਾ ਹੈ। ਬਿਨ ਨਾਮ ਹਰ ਕੇ ਮੁਕਤ ਨਾਹੀ, ਹਰ ਕੇ ਨਹੀਂ ਕਹਿ ਦੇਣਾ, ਵੱਖਰਾ ਵੱਖਰਾ ਪਾਠ ਉਚਾਰਨ ਕਰਨਾ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ, ਕਹੇ ਨਹੀਂ ਪੜ੍ਹਨਾ, ਕਹਿ ਦਲਾਵਾਂ ਦੇ ਨਾਲ, ਕਹੈ ਨਾਨਕ ਦਾਸ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਹੁਕਮਨਾਮੇ ਦੀ ਸੰਥਿਆ ਸਰਵਣ ਕਰ ਲਈ ਹੈ। ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਸੰਗਤ ਜੀ ਆਪ ਸਰਵਣ ਕਰ ਸਕਦੇ ਹੋ। ਰਾਤ ਨੂੰ 8:15 ਵਜੇ ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ ਇਸੇ ਚੈਨਲ ਤੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।